ਵੜਿੰਗ ਜੀ, ਸਤਿਕਾਰਯੋਗ ਸਟੇਜ ਤੇ ਬੈਠੇ ਸਾਰੇ ਲੀਡਰ ਸਾਹਿਬਾਨ, ਜੀਰਾ ਸਾਹਿਬ ਜੀ, ਸਤਿਕਾਰਯੋਗ ਬਜ਼ੁਰਗੋ, ਬੀਬੀਓ, ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬਹੁਤ ਗਿਣਤੀ 'ਚ ਬੀਬੀਆਂ ਉਹ ਪਿੱਛੇ ਸਿਰੇ ਤੱਕ ਖੜੀਆਂ, ਬਹੁਤ ਬੈਠੀਆਂ। ਬੜਾ ਧੰਨਵਾਦ ਤੁਹਾਡਾ, ਮੱਥਾ ਟੇਕਣਾ ਤੁਹਾਨੂੰ ਸਾਰਿਆਂ ਨੂੰ। ਤਾਂ ਇੰਨੀਆਂ ਬੀਬੀਆਂ ਨਾਲ ਤਾਂ ਅਮ੍ਰਿਤਾ ਵੜਿੰਗ ਦਿੱਲੀ ਜਿੱਤ ਲਿਆਵੇ, ਆਹ ਗਿੱਦੜਬਾਹਾ ਹੈ ਜਿੱਤਣਾ, ਕਿਉਂਕਿ ਮਾਂ ਦੀਆਂ ਅਸੀਸਾਂ ਤਖਤ ਬਿਠਾਵਣ, ਬਖਸ਼ਣ ਮੁਲਕ ਜਗੀਰੀ। ਮਾਵਾਂ ਭੈਣਾਂ ਦੇ ਆਸ਼ੀਰਵਾਦ ਦੇ ਨਾਲ ਬੰਦੇ ਨੂੰ ਵਜ਼ੀਰੀਆਂ ਮਿਲਦੀਆਂ, ਬੰਦੇ ਨੂੰ ਤਖਤ ਮਿਲਦੇ। ਸੋ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਵੱਡੀ ਗਿਣਤੀ 'ਚ ਆਈਆਂ। ਤਾਂ ਬਾਈ ਜੀ ਉਰੀ ਵੀ ਦੇਖੋ, ਜਗ੍ਹਾ ਕਿਤੇ ਬਚੀ ਹੋ ਨਹੀਂ ਖੜਨੇ ਨੂੰ, ਪਿੰਡ ਦਾ ਸਾਰੇ ਹੀ ਨਿਕਲਿਆ ਆ। ਦੇਖ ਲਿਓ ਕਿਤੇ ਆਮ ਆਦਮੀ ਵਾਲਿਆਂ ਨੇ ਪਿੰਡ 'ਚ ਝਾੜ ਪਾਇਆ ਹੋਵੇ, ਹੋਰ ਕਿਤੇ ਚੋਰੀ ਹੋ ਜਾਵੇ ਪਿੰਡ 'ਚ, ਕਿਉਂਕਿ ਹੈ ਠੱਗ ਹੀ ਆ ਸਾਰੇ। ਸਪੀਕਰ ਦੀ ਆਵਾਜ਼ ਉੱਥੇ ਤੱਕ ਨਹੀਂ ਜਾਂਦੀ, ਸੁਣਦੀ ਨਹੀਂ ਗੱਲ। ਲੈ ਮੈਂ ਤਾਂ ਉਂਝੋ ਰੌਲਾ ਪਾਈ ਜਾਂਦਾ। ਐਨ ਉਧਰ ਨੂੰ ਘੁਮਾਓ ਯਾਰ, ਤੁਸੀਂ ਵੀ ਛੱਡ ਕੇ ਆ ਗਿਆ, ਰੁਕੋ।
ਹੋਰ ਅੱਗੇ ਅੱਗੇ ਆ ਜਾਓ, ਆ ਜਾਓ ਬਾਈ ਜੀ, ਅੱਗੇ ਅੱਗੇ ਆ ਜਾਓ।
ਬਸ ਬਹੁਤੀ ਹਿਲਜੁਲ ਵੀ ਨਹੀਂ।
ਨਹੀਂ ਨਹੀਂ, ਬੀਬੀਆਂ ਵਿਚਾਰੀਆਂ ਹੁਣੇ ਆਈਆਂ ਜੀ।
ਆ ਜਾ, ਆ ਜਾ। ਸਤਿਕਾਰਯੋਗ ਬੀਬੀਆਂ ਵਿਚਾਰੀ ਚੁੱਲ੍ਹਾ ਚੁੰਗਾ ਛੱਡ ਕੇ ਆਈਆਂ, ਸ਼ਾਮ ਨੂੰ ਖਾਣਾ ਹੀ ਬਣਾਉਣਾ ਜਾ ਕੇ, ਧਾਰਾਂ ਚੋਣ ਦਾ ਟਾਈਮ ਹੋ ਗਿਆ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਤਿਕਾਰਯੋਗ ਵੀਰੋ, ਅੱਜ ਮੌਕਾ ਹੈ। ਬਾਰਾਂ ਸਾਲ ਬਾਅਦ ਤਾਂ ਰੋੜੀ ਦੀ ਵੀ ਸੁਣੀ ਜਾਂਦੀ ਹੈ। ਇਹ ਰਾਜੇ ਨਾਲ ਲਾ ਕੇ ਤੁਹਾਡੀ ਸਤਾਰਾਂ ਸਾਲ ਤੋਂ ਸੇਵਾ ਕਰ ਰਹੀ ਹੈ। ਹੋਣਹਾਰ ਕੁੜੀ ਹੈ, ਪੜ੍ਹੀ ਲਿਖੀ ਹੈ, ਤੁਹਾਡਾ ਚਮਕਦਾ ਸਿਤਾਰਾ ਹੈ। ਤੁਹਾਡੇ ਆਉਣ ਵਾਲੇ ਸਮੇਂ ਤੁਹਾਡੇ ਨਾਲ ਖੜ ਕੇ ਤੁਹਾਡੀ ਲੜਾਈ ਲੜੂਗੀ ਔਰ ਲੜਦੀ ਰਹੀ ਹੈ। ਸੋ ਇਸ ਨੂੰ ਤੁਸੀਂ ਅੱਗੇ ਲੈ ਕੇ ਆਓ ਤਾਂ ਕਿ ਆਉਣ ਵਾਲੇ ਸਮੇਂ 'ਚ ਅਗਲੀ ਸਰਕਾਰ ਦੇ ਵਿੱਚ ਇਹ ਤੁਹਾਡੀ ਸੇਵਾ ਕਰ ਸਕੇ। ਤੁਸੀਂ ਆਹ ਜਿਤਾ ਦਿਓ ਇੱਕ ਵਾਰ ਇਹਨੂੰ, ਇੱਕ ਮਹੀਨੇ ਦੇ ਵਿੱਚ ਸਰਕਾਰ ਗਿਰ ਜਾਣੀ ਆਮ ਆਦਮੀ ਵਾਲਿਆਂ ਦੀ। ਜਿੱਦਣ ਤੁਸੀਂ ਆਹ ਇਲੈਕਸ਼ਨ ਜਿੱਤ ਕੇ ਦੇਤਾ ਨਾ, ਇੱਕ ਮਹੀਨਾ ਨਹੀਂ ਭਗਵੰਤ ਮਾਨ ਕਰਦਾ, ਸ਼ਰਾਬ ਪੀ ਪੀ ਕੇ ਮਰ ਜਾਣਾ ਉਹਨੇ ਬਾਅਦ। ਐਡਾ ਤਕੜਾ ਸ਼ਰਾਬੀ ਹੈ। ਮੈਂ ਬਹੁਤੀਆਂ ਗੱਲਾਂ ਨਹੀਂ ਉਹਦੀਆਂ ਕਰਨੀਆਂ, ਜੇ ਕਹਿੰਦੇ ਫਿਰ ਜ਼ਿਆਦਾ ਕੰਮ ਖਰਾਬ ਹੋ ਜਾਂਦਾ, ਫਿਰ ਬਹੁਤਾ ਨੰਗਾ ਹੋ ਜਾਣਾ ਕੰਮ। ਬਹੁਤ ਬੁਰਾ ਹਾਲ ਹੈ। ਤੁਸੀਂ ਇੰਨਾ ਮਾਣ ਦਿੱਤਾ ਸੀ ਪੰਜਾਬੀਆਂ ਨੇ ਉਹਨੂੰ, ਪੰਜਾਬ ਨੇ ਉਹਨੂੰ ਵੋਟਾਂ ਦੇ ਨਾਲ ਲੱਦ ਦਿੱਤਾ, ਪੰਜਾਬ ਨੇ ਉਹਨੂੰ ਪਾਤਸ਼ਾਹ ਰਾਜ ਦਿੱਤਾ, ਪੰਜਾਬ ਨੇ ਉਹਨੂੰ ਰਾਜਾ ਬਣਾਤਾ, ਲੇਕਿਨ ਕਿਆ ਕਰਿਆ ਉਹਨੇ ਕਿ ਸ਼ਰਾਬ ਤੇ ਸਾਰਾ ਕੁਝ ਗਵਾ ਦਿੱਤਾ।
ਸਵੇਰ ਤੇ ਲੈ ਕੇ ਸ਼ਾਮ ਤੱਕ ਸ਼ਰਾਬ ਪੀ ਪੀ ਕੇ ਔਰ ਮਾੜੇ ਕੰਮਾਂ ਦੇ ਵਿੱਚ ਉਹਨੇ ਟਾਈਮ ਕੱਢਤਾ। ਪੰਜਾਬ ਦੀ ਸੁਣਵਾਈ ਕੋਈ ਨਹੀਂ ਕੀਤੀ। ਪੰਜਾਬ ਦਾ ਬੱਚਾ ਬੱਚਾ ਅੱਜ ਤੜਫਦਾ ਫਿਰਦਾ। ਪੰਜਾਬ ਦਾ ਮਜ਼ਦੂਰ, ਪੰਜਾਬ ਦਾ ਕਿਸਾਨ, ਪੰਜਾਬ ਦਾ ਮੁਲਾਜ਼ਮ, ਜਿਹੜੇ ਮਰਜ਼ੀ ਸੜਕ ਪਰ ਤੁਸੀਂ ਚਲੇ ਜਾਓ, ਮੁਲਾਜ਼ਮ ਆ ਰਹੇ ਹੁੰਦੇ ਕਾਲੇ ਝੰਡੇ ਲੈ ਕੇ ਪਿੱਟ ਸਿਆਪਾ ਕਰਨ ਵਾਸਤੇ। ਕਦੇ ਕੋਈ ਯੂਨੀਅਨ ਆ ਰਹੀ, ਕਦੇ ਕੋਈ ਯੂਨੀਅਨ ਆ ਰਹੀ। ਇਹਨਾਂ ਨੇ ਪੰਜਾਬ ਦਾ ਬਹੁਤ ਨੁਕਸਾਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ
ਅਸਤੀਫਾ ਆਇਆ
ਦੇਖੋ, ਹਰਮੰਦਰ ਸਾਹਿਬ ਦੇ ਚਾਰੇ ਪਾਸੇ ਚਾਰ ਦਰਵਾਜ਼ੇ ਹਰ ਕਿਸੇ ਲਈ ਖੁੱਲੇ ਹੈ, ਜਿਹੜਾ ਮਰਜ਼ੀ ਉੱਥੇ ਜਾ ਸਕਦੇ। ਇਸੇ ਤਰ੍ਹਾਂ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੀ ਗੱਦੀ ਹੈ। ਉਹ ਸਾਡੇ ਵਾਸਤੇ, ਅਕਾਲ ਤਖਤ ਸਾਡੇ ਵਾਸਤੇ ਸਰਵ ਉੱਚਮ ਹੈ, ਸਿੱਖ ਕੌਮ ਵਾਸਤੇ ਸਰਵ ਉੱਚਮ ਹੈ। ਉੱਥੇ ਕੋਈ ਵੀ ਜਾ ਕੇ ਆਪਣੀ ਭੁੱਲ ਬਖਸ਼ਾਉਣ ਲਈ ਬੇਨਤੀ ਕਰ ਸਕਦਾ ਹੈ। ਤੇ ਖਾਲਸਾ ਪੰਥ, ਅਕਾਲ ਤਖਤ ਸਾਹਿਬ ਕਹਿੰਦੇ ਵੀ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਜਿਹੜਾ ਉੱਥੇ ਸ਼ਰਨੀ ਪੈਂਦਾ ਤਾਂ ਉਹਨੂੰ ਬਖਸ਼ਦਾ। ਸੋ ਸੁਖਬੀਰ ਬਾਦਲ ਜੀ ਉੱਥੇ ਜਾ ਕੇ ਪੇਸ਼ ਹੋਏ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਆਪਣਾ ਫੈਸਲਾ ਦੇਣਗੇ। ਉਹਨਾਂ ਨੂੰ ਤਨਖਾਹੀਆ ਡਿਕਲੇਅਰ ਕੀਤਾ ਹੈ, ਤਨਖਾਹ ਲੱਗੇਗੀ, ਉਸ ਤੋਂ ਬਾਅਦ ਉਹ ਆਪਣੀ ਭੁੱਲ ਬਖਸ਼ਾ ਲੈਣ।
ਗਿੱਦੜਬਾਹਾ ਦੇ ਵਿੱਚ ਚੋਣਾਂ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਚੋਣ ਮੁਹਿੰਮ ਅਖੀਰਲੇ ਪੜਾਅ ਦੇ ਵਿੱਚ ਹੈ।
ਗਿੱਦੜਬਾਹਾ 'ਚ ਅੱਜ ਮੈਂ ਆਇਆ ਸਵੇਰ ਤੋਂ, ਬਹੁਤ ਵੱਡਾ ਉਤਸ਼ਾਹ ਲੋਕਾਂ ਦਾ ਦੇਖਣ ਨੂੰ ਮਿਲਿਆ। ਲੋਕ ਉਮੜ ਕੇ ਸਾਡੇ ਨਾਲ ਜੁੜ ਰਹੇ ਹੈ ਤੇ ਬਹੁਤ ਵੱਡੀਆਂ ਵੱਡੀਆਂ, ਅੱਜ ਮੈਂ ਹੁਣ ਤੱਕ ਅੱਠ ਪ੍ਰੋਗਰਾਮ ਕਰ ਚੁੱਕਿਆ, ਅਜੇ ਤਿੰਨ ਹੋਰ ਹੈ, ਤੇ ਸਾਰੇ ਪ੍ਰੋਗਰਾਮਾਂ 'ਚ ਬਹੁਤ ਭਾਰੀ ਇਕੱਠ ਦੇਖਣ ਨੂੰ ਮਿਲਿਆ ਤੇ ਬਹੁਤ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਲੋਕ ਅਮ੍ਰਿਤਾ ਵੜਿੰਗ ਨੂੰ ਜਿਤਾਉਣਾ ਚਾਹੁੰਦੇ ਹੈ ਤੇ ਮੈਂ ਉਸ ਦੀ ਹਮਾਇਤ ਦੇ ਵਿੱਚ ਅੱਜ ਪੂਰਾ ਜ਼ੋਰ ਲਗਾ ਕੇ ਲੋਕਾਂ ਦੇ ਨਾਲ ਖੜਾ।
ਸਰ, ਮੰਡੀਆਂ ਦੇ ਵਿੱਚ ਵੀ ਗਏ ਹੋ ਤੇ ਲੰਗਰ ਪ੍ਰਸ਼ਾਦਾ ਵੀ ਖਾਧਾ, ਕੀ ਸਮੱਸਿਆ ਦੇਖੀਆਂ ਮੰਡੀਆਂ ਦੇ ਵਿੱਚ?
ਅਸਲ ਦੇ ਵਿੱਚ ਹਰ ਗੱਲ ਦਾ ਇਲਾਜ ਹੈਗਾ, ਲੇਕਿਨ ਜੇ ਨੀਤ ਮਾੜੀ ਹੋਵੇ ਤਾਂ ਕੋਈ ਇਲਾਜ ਨਹੀਂ ਇਸ ਚੀਜ਼ ਦਾ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਨੋਂ ਮਿਲ ਕੇ ਕਿਸਾਨਾਂ ਨੂੰ ਲੁੱਟ ਰਹੀਆਂ, ਕਿਸਾਨਾਂ ਨੂੰ ਕੁੱਟ ਰਹੀਆਂ। ਸਾਡਾ ਮੁੱਖ ਮੰਤਰੀ ਮੂਕ ਦਰਸ਼ਕ ਬਣਿਆ ਹੋਇਆ, ਉਸ ਨੇ ਕੋਈ ਐਫਰਟ ਨਹੀਂ ਕੀਤੇ ਤੇ ਅੱਜ ਕਿਸਾਨ ਹੈ ਜਿਹੜਾ ਮੰਡੀਆਂ 'ਚ ਰੁਲ ਰਿਹਾ ਹੈ। ਦੁਰਦਸ਼ਾ ਮਾੜੀ ਕੀਤੀ ਪਈ ਹੈ ਕਿਸਾਨ ਦੀ ਤੇ ਸੁਣਵਾਈ ਕੋਈ ਨਹੀਂ ਹੈ। ਆ ਬਾਰਿਸ਼ ਦੇ ਟਾਈਮ ਆ ਗਿਆ ਤੇ ਬਾਹਰ ਸੋਨੇ ਵਰਗਾ ਝੋਨਾ ਬਾਹਰ ਰੁਲ ਰਿਹਾ ਤੇ ਬੜਾ ਖਤਰਾ ਬਣਿਆ ਹੋਇਆ, ਲੇਕਿਨ ਸਰਕਾਰ ਘੂਗ ਸੁੱਤੀ ਪਈ ਹੈ। ਸਰਕਾਰ ਦੇ ਅਫਸਰ ਆਪ ਕਿਸਾਨਾਂ ਦੀ ਲੁੱਟ ਕਰਾ ਰਹੇ ਹੈ, ਉਹ ਆੜ੍ਹਤੀਆਂ ਨੂੰ ਮਜਬੂਰ ਕਰ ਰਹੇ ਕਿ ਉਹ ਕੱਟ ਲਾ ਕੇ ਝੋਨਾ ਇਹਦੇ ਚੱਕਣ ਮੰਡੀਆਂ 'ਚੋਂ, ਤਾਂ ਕਿ ਝੋਨਾ ਉੱਥੇ ਤੇ ਚੱਕਿਆ ਜਾਵੇ।
ਗੁਲਾਬ ਚੰਦ, ਪੰਜਾਬ ਦੇ ਗਵਰਨਰ ਲਾਲ ਚੰਦ ਗੁਲਾਬ ਚੰਦ ਕਟਾਰੀਆ ਜੀ ਦਾ ਬਿਆਨ ਆਇਆ ਕਿ ਹਰਿਆਣਾ ਨੂੰ ਜੋ ਦਸ ਏਕੜ ਦੀ ਗੱਲ ਕੀਤੀ ਜਾ ਰਹੀ ਹੈ ਵਿਧਾਨ ਸਭਾ ਵੱਖਰੀ ਨੂੰ, ਉਸ ਦੇ ਲਈ ਕਿਸੇ ਤਰ੍ਹਾਂ ਦੀ ਵੀ ਕੋਈ ਜ਼ਮੀਨ ਅਲਾਟ ਨਹੀਂ ਕੀਤੀ ਹੈ, ਕਿਵੇਂ ਦੇਖਦੇ ਹੋ?
ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼।
ਭਗਵਾਨ ਭਗਵੰਤ ਮਾਨ ਮੁੱਖ ਮੰਤਰੀ ਆਪਣੇ ਜਿਹੜੇ, ਉਹਨਾਂ ਨੇ ਪਹਿਲਾਂ ਇਹ ਕਿਹਾ ਕਿ ਜੀ ਇਹਨਾਂ ਨੂੰ ਅਲੱਗ ਜਗ੍ਹਾ ਦੇ ਦਿਓ, ਤੇ ਅੱਜ ਜੇ ਜਗ੍ਹਾ ਲਿੱਤੀ ਜਾਂਦੀ ਤਾਂ ਇਹ ਵੀ ਜ਼ਿੰਮੇਵਾਰ ਹੈ। ਔਰ ਐਸੀ ਕਿਸੇ ਤਰ੍ਹਾਂ ਵੀ ਆਪਣਾ ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਕੋਲੇ ਰੱਖਾਂਗੇ, ਜਾਣ ਨਹੀਂ ਦੇਵਾਂਗੇ। Thank you, ਹੋ ਗਿਆ, thank you.
sir, Ravneet Bittu ਸਮੇਤ।